ਤਾਂ ਤਸਵੀਰਾਂ ਤੁਹਾਡੇ ਨਾਲ ਅਸੀਂ ਸਾਂਝੀਆਂ ਕਰ ਰਹੇ ਹਾਂ। ਸਾਦਿਕ ਮੁਕਤਸਰ ਰੋਡ, ਜਿਹੜਾ ਫ਼ਿਰੋਜ਼ਪੁਰ ਤੋਂ ਸਾਦਿਕ ਰੋਡ ਆ ਰਿਹਾ, ਉੱਥੇ ਜਿਹੜਾ ਪਿਛਲੇ ਦਿਨੀਂ ਕੱਲ੍ਹ ਸਾਰਾ ਦਿਨ ਤੇ ਰਾਤ, ਇਸ ਤੋਂ ਅੱਗੇ ਅੱਜ ਸ਼ਾਮ ਤੇ ਅੱਜ ਗੱਲ ਕਰਦੇ ਹਾਂ 18 ਤਰੀਕ, 18 ਨਵੰਬਰ ਦੀ, ਤਾਂ ਲਗਾਤਾਰ ਧਰਨਾ ਚੱਲ ਰਿਹਾ ਹੈਗਾ। ਬਾਈ ਹੋਣਾਂ ਨਾਲ ਗੱਲਬਾਤ ਕਰਾਂਗੇ। ਆਪਣੇ ਐਮਪੀ ਜਿਹੜੇ ਸ਼ੇਰ ਸਿੰਘ ਘੁਬਾਇਆ, ਉਹ ਵੀ ਪਹੁੰਚੇ ਹਨ, ਆਸ਼ੂ ਬਾਂਗੜ ਜੀ ਪਹੁੰਚੇ ਹਨ। ਲੇਕਿਨ ਇਹ ਹੈਰਾਨੀਜਨਕ ਗੱਲ ਇਹ ਹੈਗੀ ਕਿ ਮੌਜੂਦਾ ਜਿਹੜੀ ਆਮ ਆਦਮੀ ਪਾਰਟੀ, ਸੱਤਾ ਪਾਰਟੀ, ਉਹਨਾਂ ਦੇ ਕੋਈ ਵੀ ਹਾਲੇ ਤੱਕ ਨੁਮਾਇੰਦਾ ਨਹੀਂ ਪਹੁੰਚਿਆ। ਬੇਸ਼ੱਕ ਦੀ ਪ੍ਰਸ਼ਾਸਨ ਵੀ ਥੋੜ੍ਹਾ ਬੜਾ ਪਹੁੰਚਿਆ, ਲੇਕਿਨ ਟਾਲ ਮਟੋਲ ਲਗਾਤਾਰ ਕਰ ਰਿਹਾ। ਬਾਈ ਜੀ, ਇਹ ਮਸਲਾ ਕੀ ਹੈ ਸਰ ਅੱਜ?
ਇਹ ਜੀ ਪਹਿਲਾਂ ਤਾਂ Sadi Dharti Sade Lok ਦੇ ਜਿਹੜਾ ਮੀਡੀਆ ਹੈ, ਸਾਡੇ ਕੋਲੇ ਪਹੁੰਚਣ ਤੇ ਬਹੁਤ ਬਹੁਤ ਧੰਨਵਾਦ ਕਰਦੇ ਅਸੀਂ ਤੁਹਾਡਾ। ਇਹ ਸਾਡਾ ਜੀ ਰੋਡ ਦਾ ਇੱਥੇ ਸਾਡਾ ਮਸਲਾ ਸਾਰਾ ਕਾਫੀ 2-2.5 ਸਾਲ ਤੋਂ ਸਾਨੂੰ ਲਟਕਿਆ ਹੋਇਆ ਮਸਲਾ ਹੈ। ਇਹਦੇ ਵਿੱਚ ਬਹੁਤ ਟੋਏ ਟਿੱਬੇ ਪਏ ਹੋਏ ਨੇ। ਸਾਨੂੰ ਮਤਲਬ ਅਸੀਂ ਡੀਸੀ ਸਾਹਿਬ ਦੇ, ਐਸਡੀਐਮ ਸਾਹਿਬ ਦੇ, ਸਾਰਿਆਂ ਦੇ ਬਹੁਤ ਵਾਰੀ ਪੇਸ਼ ਹੋ ਚੁੱਕੇ ਹਾਂ। ਨੇੜੇ ਦੇ ਪਿੰਡਾਂ ਦੇ ਨੰਬਰਦਾਰਾਂ ਦੇ, ਸਰਪੰਚਾਂ ਦੇ, ਸਾਰਿਆਂ ਤੋਂ ਅਸੀਂ ਸਹਿਯੋਗ ਲੈ ਕੇ, ਸਾਰਿਆਂ ਦੀਆਂ ਸਟੈਂਪਿੰਗ ਵਗੈਰਾ ਲਗਾ ਕੇ ਅਸੀਂ ਜਿਹੜੇ ਆ ਲੈਟਰ ਸੀ ਉੱਥੇ ਡੀਸੀ ਆਫਿਸ ਦੋ ਤਿੰਨ ਵਾਰੀ ਦੇ ਕੇ ਆਏ ਹਾਂ। ਸਾਨੂੰ ਕਹਿੰਦੇ ਜੀ ਤੁਸੀਂ ਜਾਓ, ਬਸ ਤੁਹਾਡਾ 10 ਦਿਨ ਬਾਅਦ ਕੰਮ ਸ਼ੁਰੂ ਕਰ ਦਿਆਂਗੇ। ਕੋਈ ਸਾਡਾ ਸ਼ੌਂਕ ਨਹੀਂ ਹੈ ਸਰ ਧਰਨਾ ਲਾਉਣ ਦਾ ਕਿ ਇਹ ਲੋਕਾਂ ਨੂੰ ਅਸੀਂ ਖਰਾਬ ਕਰੀਏ। ਅਸੀਂ ਪੀਸਫੁਲੀ ਢੰਗ ਨਾਲ ਜਿਹੜਾ ਧਰਨਾ ਕੱਲ੍ਹ ਅਸੀਂ ਜਿਹੜਾ ਹੈਗਾ, ਕੱਲ੍ਹ ਪੂਰਾ ਅਸੀਂ ਇੱਥੇ ਵੈਨਾਂ ਵੀ ਟਪਾਈਆਂ ਬੱਚਿਆਂ ਦੀਆਂ ਜੀ, ਦੂਜੀਆਂ ਵੀ ਟਪਾਈਆਂ ਜੀ, ਐਂਬੂਲੈਂਸ ਵੀ ਟਪਾਈਆਂ, ਪਰ ਸਾਨੂੰ ਅੱਜ ਇਹ ਰੋਡ ਜਾਮ ਕਰਨਾ ਪਿਆ। ਕੱਲ੍ਹ ਸਾਡਾ 10 ਵਜੇ ਦਾ ਧਰਨਾ ਲੱਗਾ ਜੀ, ਅੱਜ ਸ਼ਾਮ ਦਾ ਹੁਣ ਤੁਸੀਂ ਦੇਖ ਲਓ, ਸੈਕੰਡ ਡੇ ਵਿੱਚ ਆਪਾਂ ਦੂਜੇ ਦਿਨ ਵਿੱਚ ਚਲੇ ਗਏ ਹਾਂ। ਸ਼ਾਮ ਨੂੰ ਸਾਡੇ ਕੋਲੇ ਕੱਲ੍ਹ ਇੱਥੇ ਐਸਡੀਐਮ ਸਾਹਿਬ ਤੇ ਤਹਿਸੀਲਦਾਰ ਸਾਹਿਬ ਆਏ ਆ। ਉਹ ਕਹਿੰਦੇ ਜੀ ਅਸੀਂ ਤੁਹਾਡੇ ਧਰਨੇ ਦੇ ਵਿੱਚ ਆ ਕੇ ਸ਼ਾਮਲ ਹੋਵਾਂਗੇ ਪਰਸੋਂ ਅਸੀਂ ਆਪ, ਜੇ ਤੁਹਾਡਾ ਕੰਮ ਸ਼ੁਰੂ ਨਾ ਹੋਇਆ। ਤੇ ਅਸੀਂ ਕਿਹਾ ਜੀ ਅਸੀਂ ਧਰਨਾ ਨਹੀਂ ਪੱਟਾਂਗੇ, ਧਰਨਾ ਸਾਡਾ ਐਵੇਂ ਰੈਗੂਲਰ ਚੱਲਦਾ ਰਹੇਗਾ। Then ਤੁਸੀਂ ਕੰਮ ਸਟਾਰਟ ਕਰ ਦਿਓ ਤੇ ਅਸੀਂ ਜਿਹੜਾ ਧਰਨਾ ਆਪਣਾ ਚੱਕ ਲਵਾਂਗੇ।
ਇਹ ਤੁਹਾਡੇ ਪਿੰਡ ਦੀ ਸਮੱਸਿਆ ਹੈ ਕਿ ਜਾਂ ਇਹ ਪੂਰੇ ਰੋਡ ਦੀ ਸਮੱਸਿਆ?
ਨਹੀਂ ਸਰ, ਇਹ ਸਰ ਫਿਰੋਜ਼ਪੁਰ ਤੋਂ ਸ਼੍ਰੀ ਮੁਕਤਸਰ ਸਾਹਿਬ ਨੂੰ ਰੋਡ ਜਾਂਦਾ ਜੀ। ਸਾਨੂੰ ਬਹੁਤ ਸ਼ਰਮ ਦੀ ਗੱਲ ਆ ਸਾਡੇ ਵਾਸਤੇ ਕਿ ਇੱਥੋਂ ਜਿਹੜੀ ਸੰਗਤ ਟੱਪਦੀ ਹੈ ਮਾਘੀ ਮੇਲੇ ਤੇ ਜੀ, ਦੂਜਾ ਸਾਲ ਹੋ ਚੱਲਿਆ ਕਿ ਉਹ ਔਨ ਰੋਡ ਕਦੇ ਉਧਰਲੇ ਰੋਡਾਂ ਤੋਂ ਟੱਪ ਰਹੀ ਹੈ, ਕਦੇ ਇੱਧਰਲੇ ਰੋਡਾਂ ਤੋਂ ਟੱਪ ਰਹੀ ਹੈ। ਤੇ ਸਾਡੀ ਤੇ ਇੱਥੋਂ ਸੰਗਤ ਵੀ ਜਿਹੜੀ ਹੈ ਲੰਘਣੀ, ਉਹਨੇ ਵੀ ਮਨ੍ਹਾ ਕਰ ਦਿੱਤਾ ਵੀ ਅਸੀਂ ਇਹੋ ਜਿਹੇ ਰੋਡ ਤੋਂ ਨਹੀਂ ਟੱਪ ਸਕਦੇ। ਤੁਸੀਂ ਅੱਗੇ ਜਾ ਕੇ ਦੇਖੋ, ਮਿੱਟੀ ਘੱਟਾ, ਟੋਏ ਟਿੱਬੇ ਰੋਡ ਦੇ ਵਿੱਚ। ਹਾਂ, ਤੁਸੀਂ ਦੇਖੇ ਇੱਧਰ ਖੇਤਾਂ ਨੂੰ ਤੁਸੀਂ ਜਾਓਗੇ ਨਾ ਮੁਕਤਸਰ ਸਾਹਿਬ ਨੂੰ, ਇੱਧਰ ਨੂੰ ਥੋੜ੍ਹਾ ਜਿਹਾ ਅੱਗੇ 2-2.5 ਕਿਲੋਮੀਟਰ ਤੇ ਖੇਤਾਂ ਵਾਲੇ ਜਾਂਦੇ ਆ ਮੁੰਡੇ ਸਾਡੇ ਜੀ, ਕੋਈ ਬਾਈਕ ਤੇ ਡਿੱਗ ਪੈਂਦਾ ਜੀ। ਆਹ ਬਾਗੀ ਹਸਪੀਟਲ ਦੋ ਤਿੰਨ ਤਾਂ ਇੱਥੇ ਐਡਮਿਟ ਹੋਏ ਹੁਣ ਪਿੱਛੇ ਜਿਹੇ ਜੀ। ਤੇ ਇਸ ਕਰਕੇ ਸਾਨੂੰ ਬਸ ਕੱਲ੍ਹ ਦੇ ਇਹ ਆਹ ਹੁਣ ਐਮਪੀ ਸਾਹਿਬ ਆਏ ਆ, ਸਾਨੂੰ ਥੋੜ੍ਹਾ ਜਿਹਾ ਵਿਸ਼ਵਾਸ ਹੋਇਆ, ਸ਼ੇਰ ਸਿੰਘ ਘੁਬਾਇਆ ਜੀ, ਕਿ ਉਹ ਕਹਿੰਦੇ ਜੀ ਇਸ ਦੋ ਇਹਨਾਂ ਦੇ ਗੱਡੀਆਂ ਹੁਣ ਆ ਗਈਆਂ ਸਮਾਨ ਵਾਲੀਆਂ, ਉਹ ਕੰਮ ਸ਼ੁਰੂ ਕਰ ਦੇਣਗੀਆਂ। ਲੇਕਿਨ ਇਹ ਨਹੀਂ ਹੈ ਕਿ ਦੋ ਗੱਡੀਆਂ ਆਈਆਂ, ਕੱਲ੍ਹ ਨੂੰ ਫੇਰ ਉਹੀ ਹਾਲ ਰਵੇ ਆਪਣਾ, ਠੀਕ ਹੈ ਨਾ? ਇਸ ਕਰਕੇ ਲੱਗਾ ਹੋਇਆ ਧਰਨਾ।
ਅਗਲਾ ਐਕਸ਼ਨ ਕੀ ਹੋਊਗਾ ਬਾਈ ਜੀ?
ਅਗਲਾ ਐਕਸ਼ਨ ਸਾਡਾ ਸਰ ਡੀਸੀ ਆਫਿਸ ਦਾ ਹੈ ਜੀ।
ਜਿਹੜੀਆਂ ਸਾਡੀਆਂ ਜਥੇਬੰਦੀਆਂ ਵੱਡੀਆਂ।
ਰਾਤ ਧਰਨਾ ਚੱਲੂ ਬਾਈ ਜੀ?
ਨਹੀਂ ਜੀ, ਸਾਡਾ ਰਾਤ ਵੀ ਚੱਲਿਆ ਜੀ, ਰਾਤ ਰੈਗੂਲਰ ਚੱਲਦਾ ਰਿਹਾ ਜੀ ਧਰਨਾ ਅਸੀਂ। ਹਾਂਜੀ, 1 ਮਿੰਟ ਵੀ ਬੰਦ ਨਹੀਂ। ਲੰਗਰ ਪਾਣੀ ਦਾ ਪ੍ਰਬੰਧ ਆ ਸਾਡਾ ਸਾਰਾ ਜੀ, ਚਾਨਣੀਆਂ ਕਨਾਤਾਂ ਲੱਗੀਆਂ ਹੋਈਆਂ।
ਆਮ ਤੌਰ ਤੇ ਕਿਸਾਨ ਜਥੇਬੰਦੀਆਂ ਜਿਹੜੇ ਧਰਨੇ, ਵੱਡੇ ਵੱਡੇ ਧਰਨੇ ਲਾਉਂਦੀਆਂ, ਦਿਨ ਦੇ ਰਾਤ ਦੇ ਧਰਨੇ, ਕਰੀਬ 6 ਮਹੀਨੇ ਸਾਲ ਦਾ ਧਰਨਾ, 13 ਮਹੀਨੇ ਦਾ ਧਰਨਾ, ਲੇਕਿਨ ਐਡੀ ਵੱਡੀ ਮੁਸੀਬਤ ਕੀ ਪੈ ਗਈ ਵੀ ਕੀ ਤੁਸੀਂ ਲਗਾਤਾਰ ਪ੍ਰਸ਼ਾਸਨ ਦੇ ਉਹਨਾਂ ਨਾਲ ਗੱਲਬਾਤ ਕੀਤੀ ਹੋਊਗੀ, ਐਮਐਲਏ ਨਾਲ ਵੀ ਗੱਲ ਕੀਤੀ ਹੋਊਗੀ ਰਜਨੀਸ਼ ਦਹੀਆ ਜੀ ਨਾਲ, ਤਾਂ ਤੁਸੀਂ ਇਹ ਧਰਨਾ ਜਿਹੜਾ ਲਗਾਤਾਰ
ਸਰ, ਦਹੀਆ ਜੀ ਦਾ ਅੱਜ ਮੇਰੇ ਖਿਆਲ 'ਚ 3 ਵਜੇ ਦਾ ਟਾਈਮ ਸੀਗਾ। ਅੱਜ ਕਿੰਨੀ ਡੇਟ ਹੈ? 18 ਤਰੀਕ ਨੂੰ 3 ਵਜੇ ਦਾ ਟਾਈਮ ਸੀਗਾ। ਹੁਣ ਤੁਸੀਂ ਦੇਖ ਲਓ 6 ਵੱਜ ਚੁੱਕੇ ਆ ਜੀ, ਅਜੇ ਤੱਕ ਉਹ ਆਏ ਨਹੀਂ। ਨੀਂਹ ਪੱਥਰ ਰੱਖਦੇ ਫਿਰਦੇ ਮੇਰੇ ਖਿਆਲ 'ਚ, ਪਤਾ ਨਹੀਂ ਸਾਈਡਾਂ ਤੇ ਸ਼ਾਇਦ ਪਤਾ ਨਹੀਂ ਕਿਸ ਚੀਜ਼ ਦੇ ਨੀਂਹ ਪੱਥਰ ਰੱਖ ਰਹੇ ਨੇ। ਇੱਥੇ ਆਉਣ ਦਾ ਉਹਨਾਂ ਕੋਲੇ ਟਾਈਮ ਨਹੀਂ ਹੈ ਜੀ, ਇੱਥੇ ਸਾਡੇ ਕੋਲੇ ਨਹੀਂ ਪਹੁੰਚੇ ਸਰ।
ਇਹ ਰਵੱਈਆ ਕਿਸ ਤਰ੍ਹਾਂ ਦੇਖਦੇ ਹੋ ਮੌਜੂਦਾ ਪਾਰਟੀ ਦਾ ਤੁਸੀਂ ਮੌਜੂਦਾ?
ਇਹ ਤਾਂ ਹੁਣ ਆਉਣ ਵਾਲਾ ਸਮਾਂ ਲੱਗ ਹੀ ਜਾਣਾ ਜੀ, ਬਸ 5-6 ਮਹੀਨੇ ਰਹਿ ਗਏ ਜੀ, ਕੱਟੀ ਕੱਟਾ ਨਿਕਲ ਜਾਣਾ ਜੀ, ਭੋਗ ਪੈ ਜਾਣਾ ਜੀ 6 ਮਹੀਨੇ ਤੱਕ ਸਾਰਿਆਂ ਦਾ, ਪਤਾ ਲੱਗ ਜੂ ਕੌਣ ਨਿੱਤਰਦਾ ਮੈਦਾਨ ਦੇ ਵਿੱਚ।
ਵਿਕਾਸ ਨੇ ਇੱਕ ਹੋਰ ਐਮਐਲਏ ਜਿੱਤਿਆ ਜੀ, ਤੁਸੀਂ ਕਹਿ ਰਹੇ ਕੱਟਾ ਕੱਟੀ ਨਿਕਲ ਜਾਣਾ।
ਨਹੀਂ ਸਰ, ਵਿਕਾਸ ਨੇ ਐਮਐਲਏ ਜਿੱਤਿਆ, ਉੱਥੇ ਤਾਂ ਧੱਕੇਸ਼ਾਹੀ ਮੇਰੇ ਖਿਆਲ ਦੇ ਵਿੱਚ ਕਾਫੀ ਪੁਲਿਸ ਨਾਲ ਜਿੱਤਿਆ ਗਿਆ ਜੀ ਇਲੈਕਸ਼ਨ, ਉੱਦਾਂ ਤਾਂ ਮੇਰੇ ਹਿਸਾਬ ਨਾਲ ਨਹੀਂ ਜਿੱਤਿਆ ਗਿਆ ਇਲੈਕਸ਼ਨ ਜੀ।
ਤੇ ਪੂਰੇ ਤੁਹਾਨੂੰ ਇੱਥੇ ਜਿਹੜੇ ਇਲਾਕੇ ਨਿਵਾਸੀ ਉਹਨਾਂ ਨਾਲ ਪੂਰਾ ਸਹਿਯੋਗ ਹੈ ਜੀ ਪੂਰਾ?
ਬਿਲਕੁਲ ਜੀ, ਸਾਡੇ ਨਾਲ ਸਾਰੀਆਂ ਪਾਰਟੀਆਂ ਸਹਿਮਤ ਹੈ ਜੀ। ਸਾਡਾ ਕਿਸੇ ਪਾਰਟੀ ਨਾਲ ਕੋਈ ਮਕਸਦ ਨਹੀਂ, ਅਸੀਂ ਕਿਸੇ ਪਾਰਟੀ ਨੂੰ ਮਾੜਾ ਨਹੀਂ ਕਹਿੰਦੇ। ਦਹੀਆ ਸਾਹਿਬ ਸਾਡੇ ਕੋਲੇ ਹੁਣ ਵੀ ਆਉਣ ਜੀ, ਸਾਡਾ ਕੰਮ ਸ਼ੁਰੂ ਕਰਾਉਣ, ਸਭ welcome ਹੈ ਜੀ। ਅਸੀਂ ਬਣਾ ਕੇ ਭੇਜਿਆ ਜੀ ਉਹਨਾਂ ਨੂੰ, ਆ ਸਾਰਿਆਂ ਲੋਕਾਂ ਨੇ ਬਣਾ ਕੇ ਭੇਜਿਆ, ਐਵੇਂ ਕੋਈ ਤਾਂ ਬਣ ਨਹੀਂ ਗਏ ਜੀ ਉਹ। ਹਾਂਜੀ।
ਕੀ ਨਾਮ ਬਾਈ ਜੀ ਆਪਣਾ?
ਸੰਦੀਪ ਕੁਮਾਰ ਜੀ।
ਕਿਹੜਾ ਪਿੰਡ ਬਾਈ ਜੀ?
ਪਿੰਡ ਦੇਖੋ ਜੀ ਝੋਕ ਹਰੀਹਰ ਜੀ ਸਾਡਾ। ਹਾਂਜੀ ਹਾਂਜੀ।
ਤੇ ਕੀ ਕਹਿਣਾ ਚਾਹੁੰਦੇ ਬਾਈ ਜੀ?
ਅਸੀਂ ਤਾਂ ਇਹੋ ਕਹਿਣਾ ਚਾਹੁੰਦੇ ਜੀ ਠੇਕੇਦਾਰ ਨੂੰ ਜੀ, ਸਾਡੀ ਜਲਦੀ ਜਲਦੀ ਸਾਡੀ ਸੜਕ ਬਣਾਉਣ, ਅਸੀਂ ਦੁਕਾਨਾਂ ਖੋਲ੍ਹ ਲਈਏ ਤੇ ਕਾਰੋਬਾਰ ਕਰੀਏ ਜੀ। ਆਹ ਸਾਨੂੰ 2 ਦਿਨ ਹੋ ਗਏ ਜੀ ਰਾਤ ਦਿਨ ਬੈਠਿਆਂ ਨੂੰ ਜੀ, ਦੁਕਾਨਾਂ ਸਾਡੀਆਂ ਬੰਦ ਨੇ, ਕਾਰੋਬਾਰ ਬੰਦ ਏ, ਰੋਜ਼ ਕਰਨਾ ਅਸੀਂ, ਰੋਜ਼ ਖਾਣਾ ਜੀ, ਕਿੱਥੋਂ ਖਾਈਏ ਜੀ? ਜੇ ਦੁਕਾਨਾਂ ਹੀ ਬੰਦ ਹੋ ਗਈਆਂ, ਲੋਕੀ ਵੀ ਖੱਜਲ ਹੋਈ ਜਾਂਦੇ ਆ, ਅਸੀਂ ਵੀ ਘਰਾਂ 'ਚ ਬਹਿ ਗਏ ਆ, ਕਿੱਥੋਂ ਖਾਵਾਂਗੇ ਜੀ?
ਠੀਕ ਹੈ।
ਅਸੀਂ ਤਾਂ ਠੇਕੇਦਾਰ ਨੂੰ ਇਹ ਕਹਿੰਦੇ, ਜੇ ਤੂੰ ਨਹੀਂ ਬਣਾਉਣੀ ਸਾਨੂੰ ਲਿਖ ਕੇ ਦੇ ਦਿਓ ਕਿ ਅਸੀਂ ਨਹੀਂ ਸੜਕ ਬਣਾਉਣੀ ਜੀ।
ਠੀਕ ਹੈ ਜੀ।
ਠੀਕ ਹੈ ਜੀ, ਅਸੀਂ ਦੁਕਾਨਾਂ ਬੰਦ ਕਰਦੇ ਹਾਂ, ਚਾਬੀਆਂ ਫੜਾਉਂਦੇ ਹਾਂ ਠੇਕੇਦਾਰ ਨੂੰ, ਤਾਂ ਅਸੀਂ ਘਰੇ ਜਾ ਕੇ ਬਹਿ ਜਾਂਦੇ ਜੀ। ਸਾਨੂੰ ਵੀ ਲੋੜ ਹੈ ਜੀ ਇੱਥੇ ਬਹਿਣ ਦੀ।
ਕੀ ਨਾਂ ਜੀ ਬਾਈ ਜੀ ਆਪਣਾ?
ਹਰਪ੍ਰੀਤ ਸਿੰਘ ਹੈ ਜੀ।
ਬਾਈ ਜੀ, ਬੇਸ਼ੱਕ ਦੀ ਸੱਤਾਧਾਰੀ ਪਾਰਟੀ ਦਾ, ਆਮ ਆਦਮੀ ਪਾਰਟੀ ਨੇ ਉੱਥੇ ਕਹਿ ਰਹੇ ਆ ਵੀ ਜਿਹੜੇ ਰਜਨੀਸ਼ ਦਹੀਆ ਜੀ ਉਹ ਇੱਥੇ ਨਹੀਂ ਪਹੁੰਚੇ ਹੈਗੇ, ਮੌਜੂਦਾ ਜਿਹੜੀ ਸੱਤਾਧਾਰੀ ਪਾਰਟੀ ਹੈ, ਲੇਕਿਨ ਐਮਪੀ ਸ਼ੇਰ ਸਿੰਘ ਘੁਬਾਇਆ ਨੇ, ਮੈਂਬਰ ਪਾਰਲੀਮੈਂਟ, ਮੇਰੇ ਕਹਿਣ ਦਾ ਮਤਲਬ ਬੇਸ਼ੱਕ ਦੀ ਅਸੀਂ ਉਹ ਆਏ ਆ ਇੱਥੇ, welcome ਵੀ ਤੁਸੀਂ ਕੀਤਾ ਹੈਗਾ, ਤੇ ਕਿਸ ਤਰ੍ਹਾਂ ਤੁਸੀਂ ਦੇਖਦੇ ਹੋ?
ਅਸੀਂ ਉਹਨਾਂ ਦੇ ਧੰਨਵਾਦੀ ਹਾਂ ਜੀ, ਉਹ ਆਪਦਾ ਬਹੁਤ ਕੀਮਤੀ ਸਮੇਂ 'ਚੋਂ ਸਮਾਂ ਕੱਢ ਕੇ ਆਏ ਨੇ। ਉਹਨਾਂ ਨੇ ਸਾਨੂੰ ਪੂਰਾ ਆਸ਼ਵਾਸਨ ਦਿੱਤਾ ਹੈ, ਪੂਰਾ ਵਿਸ਼ਵਾਸ ਦਿੱਤਾ ਹੈ, ਕਹਿੰਦੇ ਅਸੀਂ ਤੁਹਾਡੇ ਨਾਲ ਖੜ੍ਹੇ ਹਾਂ।
ਸਰਕਾਰ ਦਾ ਵਿਸ਼ਵਾਸ, ਪ੍ਰਸ਼ਾਸਨ ਦਾ ਵਿਕਾਸ, ਮੌਜੂਦਾ ਐਮਪੀ ਦਾ ਵਿਸ਼ਵਾਸ ਨੂੰ ਤੁਸੀਂ ਦੇਖਦੇ ਹੋ ਵੀ ਠੀਕ ਰਹਿੰਦਾ ਪਿਛਲੇ ਜਿਹੜਾ ਤਜਰਬਾ ਤੁਹਾਡਾ ਹੈਗਾ ਜੀ? ਤੁਸੀਂ ਕਾਫੀ ਉਮਰ ਦੇ ਵੀ ਮੇਰੇ ਖਿਆਲ 'ਚ ਹੈਗੇ ਹੋ।
ਨਹੀਂ ਜੀ, ਬਹੁਤ ਬੁਰੇ ਹਾਲ ਨੇ।
ਹਾਂ, ਮਤਲਬ ਮੈਂ ਉਹ ਗੱਲ ਕਰਨਾ ਚਾਹੁੰਦਾ।
ਹਾਂਜੀ, ਪ੍ਰਸ਼ਾਸਨ ਦੇ ਤਾਂ ਬਹੁਤ ਬੁਰੇ ਹਾਲ ਨੇ ਜੀ।
ਠੀਕ ਹੈ ਜੀ।
ਤੇ ਅਸੀਂ ਆਪਾਂ ਸਾਰਿਆਂ ਰਲ ਕੇ ਤੇ ਝਾੜੂ ਵਾਲਿਆਂ ਨੂੰ ਜਿਤਾਇਆ, ਠੀਕ ਹੈ ਜੀ। ਇਹਨਾਂ ਨੂੰ ਆਪਾਂ
ਠੀਕ ਹੈ।
ਮਾਨ ਦਿੱਤਾ। ਹਾਂਜੀ, ਤੇ ਇਹਨਾਂ ਨੇ ਵੇਖੋ ਜੀ, 2.5 ਸਾਲ ਹੋ ਗਏ ਆ। ਆਹ ਸੜਕ ਹੈ, ਇੱਥੇ ਸਾਡੇ ਵੱਡੇ ਵੱਡੇ ਜਿਹੜੇ ਮਤਲਬ ਦੁਕਾਨਦਾਰ ਔਰ ਵੀਰ, ਇਹਨਾਂ ਦੇ ਪੇਰੈਂਟਸ ਦੀ ਵੀ ਦੋ ਤਿੰਨ ਦੀ ਡੈਥ ਹੋ ਗਈ ਐਕਸੀਡੈਂਟ 'ਚ ਇਸ ਰੋਡ ਦੇ ਉੱਤੇ।
ਠੀਕ ਹੈ ਜੀ।
ਸਾਨੂੰ ਪੂਰਾ ਰੋਸ ਹੈ ਜੀ। ਇੱਥੋਂ ਤੁਸੀਂ ਮੋਟਰਸਾਈਕਲ ਦੇ ਉੱਤੇ ਤਾਂ ਲੰਘ ਹੀ ਨਹੀਂ ਸਕਦੇ ਜੀ।
ਮੌਜੂਦਾ ਆਮ ਆਦਮੀ ਪਾਰਟੀ ਦੇ ਵਿਧਾਇਕ ਰਜਨੀਸ਼ ਦਹੀਆ ਇੱਥੇ ਨਹੀਂ ਪਹੁੰਚੇ। ਮੈਂਬਰ ਪਾਰਲੀਮੈਂਟ ਫਿਰੋਜ਼ਪੁਰ ਸ਼ੇਰ ਸਿੰਘ ਘੁਬਾਇਆ ਪਹੁੰਚੇ ਆ। ਕਿਤੇ ਨਾ ਕਿਤੇ ਨਾਅਰੇ ਵੀ ਲੱਗੇ, ਸ਼ੇਰ ਸਿੰਘ ਘੁਬਾਇਆ ਜਿੰਦਾਬਾਦ। ਤਾਂ ਮੈਂਬਰ ਪਾਰਲੀਮੈਂਟ ਦਾ ਕੋਈ ਹੱਕ ਨਹੀਂ ਬਣਦਾ ਵੀ ਸਾਡੇ, ਬੇਸ਼ੱਕ ਦੀ ਉਹ ਆ ਗਏ, ਤੁਸੀਂ ਧੰਨਵਾਦ ਵੀ ਕਰਤਾ। ਮੇਰਾ ਸਵਾਲ ਸਿੱਧਾ ਹੈ ਵੀ ਆਪਾਂ ਕਿਤੇ ਇੱਥੇ ਆ ਗਏ ਆ, ਕਿਤੇ ਮੰਨ ਲਓ ਸਾਡੇ 'ਚ ਉਹ ਭਾਵਨਾ ਤਾਂ ਨਹੀਂ ਆ ਗਈ ਕਿ ਅਸੀਂ ਵਿਸ਼ਵਾਸ ਕਰ ਲਿਆ, ਅਸੀਂ ਜਜ਼ਬਾਤੀ ਹੋ ਗਏ, ਕਿਉਂਕਿ ਕੰਮ ਤੁਹਾਡਾ ਜਿਹੜਾ ਬਹੁਤ ਵੱਡਾ ਜਿਹੜਾ ਕੰਮ ਹੈ।
ਨਹੀਂ ਨਹੀਂ ਸਰ, ਦੇਖੋ, ਐਮਪੀ ਸਾਹਿਬ ਆਏ ਨੇ। ਐਮਪੀ ਆਪਾਂ ਕਿਸ ਲਈ ਚੁਣਦੇ ਆ? ਜਿੰਨਾ ਇਹਨਾਂ ਦੇ ਏਰੀਆ ਆਪਣੀ ਜੋ ਪ੍ਰੋਬਲਮ ਹੈ, ਇਹਨਾਂ ਕੋਲ ਪਾਵਰਾਂ ਹੁੰਦੀਆਂ, ਐਮਪੀਆਂ ਕੋਲ ਅਲੱਗ ਪਾਵਰਾਂ ਹੁੰਦੀਆਂ, ਸਰਕਾਰ ਤੋਂ ਹਟ ਕੇ ਪਾਵਰਾਂ ਹੁੰਦੀਆਂ ਇਹਨਾਂ ਕੋਲ, ਜਿਹਨੂੰ ਇਹ ਯੂਜ਼ ਕਰਕੇ, ਜਿਵੇਂ ਹੁਣ ਆਏ ਇਹਨਾਂ ਨੇ ਗੱਲ ਕੀਤੀ ਹੈ। ਜੇ ਅਸੀਂ ਇੰਦਰਜੀਤ ਜੀ ਨੂੰ ਫੋਨ ਕਰਦੇ, ਸਾਡਾ ਫੋਨ ਕਦੇ ਇਹਨਾਂ ਨੇ ਨਹੀਂ ਚੱਕਣਾ ਸੀ। ਉਹਨਾਂ ਕੋਲ ਪਾਵਰ ਆ, ਉਹਨਾਂ ਕੋਲ ਸਾਰਾ ਸਿਸਟਮ ਹੈ। ਇਹ ਨਹੀਂ ਕਿ ਡੀਸੀ ਉਹਨਾਂ ਦੇ ਆਖੇ ਨਾ ਲੱਗਿਆ, ਕੋਰਾ ਜਵਾਬ ਦੇ ਦੇ, ਕਿਉਂਕਿ ਉਹ ਵੀ ਐਮਪੀ ਹੈ ਜੀ, ਕਿੰਨੇ ਕਰੋੜ ਲੱਖਾਂ ਵੋਟਾਂ ਦੇ ਨੁਮਾਇੰਦੇ ਨੇ ਉਹ।
ਠੀਕ ਹੈ ਜੀ।
ਉਹ ਆਏ ਨੇ, ਉਹਨਾਂ ਨੇ ਆਸ਼ਵਾਸਨ ਦਿੱਤਾ ਹੈ। ਵਿਸ਼ਵਾਸ ਨਾ ਵਿਸ਼ਵਾਸ, ਉਹਨਾਂ ਨੇ ਇਹ ਆਸ਼ਵਾਸਨ ਦਿੱਤਾ, ਅਸੀਂ ਕੰਮ ਸ਼ੁਰੂ ਕਰਕੇ ਜਾਵਾਂਗੇ। ਉਹਨਾਂ ਦੇ ਆਸ਼ਵਾਸਨ ਤੋਂ ਜੇ ਕੰਮ ਸ਼ੁਰੂ ਹੁੰਦਾ ਹੈ ਔਰ ਕੰਮ ਚੱਲਦਾ ਹੈ, ਫਿਰ ਸਾਡਾ ਫਰਜ਼ ਵੀ ਬਣਦਾ ਉਹਨਾਂ ਦੀ ਗੱਲ ਤੇ ਵਿਸ਼ਵਾਸ ਕਰਨ ਦਾ, ਕਿਉਂਕਿ ਜਿਹੜਾ ਉਹਨਾਂ ਨੇ ਕਮਿਟਮੈਂਟ ਕੀਤਾ ਉਹ ਪੂਰਾ ਹੋ ਰਿਹਾ। ਰਹਿ ਗਈ ਸੜਕ ਦਾ ਮੁਕਾ ਜੀ, ਇਹ ਤੁਸੀਂ ਸਮਝੋ ਜੀ, ਅਸੀਂ ਸਾਲ ਤੋਂ ਜਿੰਨੇ ਬਿਜ਼ਨਸਮੈਨ ਹੈ, ਜਿੰਨੇ ਪਿੰਡ ਵਾਲੇ ਨੇ, ਮਤਲਬ ਕਹਿੰਦੇ ਨਾ ਕਿਸੇ ਨੂੰ ਗਾਲਾਂ ਦੇਣੀਆਂ ਤਾਂ ਮਿੱਟੀ ਪਾ ਦਿਓ ਉਹਦੇ ਤੇ, ਉਹ ਮਿੱਟੀ ਖਾ ਰਹੇ ਹਾਂ ਅਸੀਂ।
ਠੀਕ ਹੈ ਜੀ।
ਠੀਕ ਹੈ ਜੀ। ਉਹ ਮਿੱਟੀ ਨੇ ਬਿਜ਼ਨਸ ਇੰਨਾ ਖਤਮ ਕਰਤਾ ਹੈ, ਆਸੇ-ਪਾਸੇ ਜਿੰਨੇ 10 ਪਿੰਡ ਸੀ, ਕਿਉਂਕਿ ਜਿੰਨੇ ਰੋਜ਼ ਕਮਾਣਾ ਰੋਜ਼ ਖਾਣਾ, ਉਹਦੇ ਲਈ ਬਹੁਤ ਵੱਡੀ ਮੁਸੀਬਤ ਹੈ ਜੀ। 30 ਤੋਂ 40% ਜਿਹੜੇ ਲੋਕ ਨੇ ਉਹ ਕੰਮ ਨੂੰ ਬੰਦ ਕਰ ਚੁੱਕੇ ਨੇ। ਠੀਕ ਹੈ, ਆਹ ਸੜਕ ਦਾ ਮਸਲਾ ਕਿੰਨਾ ਜੀ, ਇਹ 30 ਪੈਸੇ ਹੀ 30% ਮਤਲਬ ਤੁਸੀਂ ਸਮਝੋ ਇਹ ਰਹਿ ਗਿਆ।
ਬਾਕੀ ਹੋ ਗਿਆ ਸਰ।
ਬਾਕੀ ਹੋ ਗਿਆ, ਕੋਈ ਲੰਮਾ ਚੌੜਾ ਇਹਦਾ ਪਰਸਨਲ ਨਹੀਂ ਰਿਹਾ ਇਹ। ਔਰ ਇਹ ਇੱਥੋਂ ਲੈ ਕੇ 5 ਕਿਲੋਮੀਟਰ ਤੱਕ ਹੀ ਹੈ ਮੇਨ।
5-6 ਕਿਲੋਮੀਟਰ।
5-6 ਕਿਲੋਮੀਟਰ, ਕੋਈ ਵੱਡਾ ਨਹੀਂ ਹੈ। ਔਰ ਜਿੰਨੀ ਮਸ਼ੀਨਰੀ ਹੈ, ਉਸ ਹਿਸਾਬ ਨਾਲ ਤੇ 1 ਵੀਕ ਦਾ ਕੰਮ ਹੈ।
ਬਿਲਕੁਲ।
1 ਵੀਕ ਦਾ। ਅੱਛਾ, ਹੁਣੇ ਐਸਸੀ ਸਾਹਿਬ ਨੇ, ਐਸਸੀ ਸਾਹਿਬ ਨੇ ਉਹਨੇ ਇਹਨਾਂ ਨੂੰ ਆਸ਼ਵਾਸਨ ਦਿੱਤਾ ਘੁਬਾਇਆ ਸਰ ਨੂੰ ਕਿ ਅਸੀਂ 30 ਦਸੰਬਰ ਤੱਕ ਕੰਪਲੀਟ ਕਰਾਂਗੇ। ਲੇਕਿਨ ਸ਼ਾਇਦ ਤੁਸੀਂ ਮੇਰੇ ਤੋਂ ਜ਼ਿਆਦਾ ਜਾਣਕਾਰ ਹੋ, 15 ਦਸੰਬਰ ਤੋਂ ਬਾਅਦ ਤੋਂ ਸਾਰੇ ਪਲਾਟ ਬੰਦ ਹੋ ਜਾਂਦੇ ਆ। ਬੰਦ ਹੋ ਜਾਂਦੇ ਨਾ, ਉਹ ਤੋਂ ਰੂਲ ਮੁਤਾਬਕ ਪੈ ਵੀ ਨਹੀਂ ਸਕਦੀ। ਹੁਣ ਸਾਡੇ ਕਿਸਾਨ ਭਰਾ ਨੇ, ਇਹਨਾਂ ਦੀ ਪੈਲੀਆਂ ਇੰਨੀ ਰੇਤਾ ਹੈ, ਤੁਸੀਂ ਮੰਨੋ ਜੇ ਕਿਸੇ ਦੇ ਪੱਥਰੀ ਹੈ ਤੇ ਦਰਦ ਸ਼ੁਰੂ ਹੋ ਜਾਊਗਾ, ਜੇ ਕਿਸੇ ਦੇ ਚੋਕਨੇ ਦਾ ਪ੍ਰੋਬਲਮ ਹੈ ਮੋਟਰਸਾਈਕਲ 'ਤੇ ਤਾਂ ਦਰਦ ਸ਼ੁਰੂ ਹੋ ਜਾਊਗਾ। ਕਿਸਾਨ ਇੱਕ ਮਾਹੌਲ ਬਹੁਤ ਖਰਾਬ ਨੇ, ਤੁਹਾਨੂੰ ਪਤਾ।
ਰੇਤਾ ਵੈਸੇ ਸਲਿੱਪ ਕੱਢ ਜਾਂਦੇ।
ਉਹ ਸਲਿੱਪ ਹੋ ਜਾਂਦਾ, ਲੋਕਾਂ ਦੇ ਐਕਸੀਡੈਂਟ ਹੁੰਦੇ ਨੇ।
ਮਾੜਾ ਮੋਟਾ ਜਾਂਦਾ, ਉਹਨੂੰ ਉਂਝ ਲੁੱਟ ਲੈਂਦੇ ਨੇ।
ਹਾਂ, ਬਿਲਕੁਲ।
ਉਨੀ ਸਪੀਡ ਤੇ ਹੀ ਜਾਣੀ ਕਿ ਮੋਟਰਸਾਈਕਲ ਜਾਣਾ ਹੈ, ਉਹਨੂੰ ਉਹ ਤੋਂ ਜ਼ਿਆਦਾ ਸਪੀਡ ਤੇ ਨਾਲ ਬੰਦਾ ਤੁਰ ਜਾਂਦਾ ਜੀ।
ਤੁਰ ਜਾਂਦਾ, ਠੀਕ ਹੈ।
ਤੇ ਉਹਨੇ ਲੁੱਟਣ ਦੀ
ਹਾਂਜੀ, ਅਸੀਂ ਮੋਹਰੇ ਵਾਲੇ ਤਿੱਕਰ ਵੀ ਸਾਡੇ ਖੇਤ ਆ, ਅਸੀਂ ਖੇਤਾਂ ਨੂੰ ਜਾਂਦੇ ਤੇ ਉੱਥੇ ਲਟੇਰੇ ਪੈ ਜਾਂਦੇ ਆ, ਸੜਕ ਦਾ ਬੁਰਾ ਹਾਲ ਆ।
ਠੀਕ ਹੈ ਜੀ।
ਸ਼ਾਮ 6 ਵਜੇ ਤੋਂ ਬਾਅਦ ਅਸੀਂ ਜਾ ਨਹੀਂ ਸਕਦੇ ਖੇਤ।
ਲੁੱਟਾਂ ਖੋਹਾਂ, ਨਸ਼ੇੜੀ ਨੇ ਜਿਹੜੇ।
ਹਾਂਜੀ ਹਾਂਜੀ, ਬਹੁਤ ਜ਼ਿਆਦਾ ਬੁਰਾ ਹਾਲ ਆ ਜੀ ਸਾਡੇ ਇੱਥੋਂ ਲੈ ਕੇ ਤੋਂ ਝੋਕ ਤੋਂ ਮੋਹਰੇ ਵਾਲੇ ਅੱਡੇ ਤੱਕ ਜੀ।
ਠੀਕ ਹੈ। ਠੀਕ ਹੈ। ਤਾਂ ਅਸੀਂ ਤਸਵੀਰਾਂ ਚੌਕ ਹਰੀਹਰ ਪਿੰਡ ਦੀਆਂ, ਫਿਰੋਜ਼ਪੁਰ ਸਾਦਿਕ ਮੁਕਤਸਰ ਰੋਡ ਦੀਆਂ, ਜਿੱਥੇ ਪਿਛਲੇ ਦਿਨ ਤੋਂ ਲਗਾਤਾਰ ਧਰਨਾ ਮੁਜ਼ਾਹਰਾ ਇਲਾਕਾ ਨਿਵਾਸੀਆਂ ਵੱਲੋਂ, ਪੰਚਾਂ ਸਰਪੰਚਾਂ ਵੱਲੋਂ ਲਗਾਇਆ ਜਾ ਰਿਹਾ। ਸੋ ਇਸ ਚੱਲਦੀ ਵੀਡੀਓ ਨੂੰ ਜਰੂਰ ਸ਼ੇਅਰ ਕਰਨਾ, ਸਾਡਾ ਚੈਨਲ, ਸਾਡਾ ਪੇਜ Sadi Dharti Sade Lok, ਉਸ ਨੂੰ ਵੱਧ ਤੋਂ ਸਬਸਕ੍ਰਾਈਬ, ਸ਼ੇਅਰ, ਲਾਈਕ ਕਰਨਾ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।